ਵਾਹਿਗੁਰੂ ਜੀ ਕੀ ਫਤਿਹ। ਉਬਕ ਤਬਰ ਅਰ ਤੀਰ, ਸੈਫ ਸਰੋਹੀ ਸੈਤੀ ਇਹ ਹਮਾਰੇ ਪੀਰ। ਜਿਵੇਂ ਸਾਰੇ ਗੁਰੂ ਸਾਹਿਬਾਨਾਂ ਨੇ ਸਾਨੂੰ ਜਿੱਥੇ ਬਾਣੀ ਨਾਲ ਜੋੜਿਆ, ਉੱਥੇ ਸਾਨੂੰ ਇਹ ਵੀ ਕਿਹਾ ਹੈ ਕਿ ਸ਼ਸਤਰ ਵਿੱਦਿਆ ਸਿੱਖੋ, ਸ਼ਸਤਰਾਂ ਨਾਲ ਪਿਆਰ ਕਰੋ, ਸ਼ਸਤਰ ਆਪਣੇ ਨਾਲ ਆਪਣਾ ਸ਼ਸਤਰ ਆਪਣੇ ਸਰੀਰ ਤੇ ਧਾਰੋ। ਤੇ ਇਹੋ ਅਸੀਂ ਉਪਰਾਲੇ ਨੂੰ ਅੱਗੇ ਰੱਖਦੇ ਹੋਏ ਗੁਰਮਤਿ ਕੈਂਪ, ਜੋ ਆਪ ਜੀ ਨੂੰ ਪਤਾ ਹੈ ਆਰੰਭ ਹੋ ਚੁੱਕਾ ਹੈ Gurdwara Dera Baba Karam Singh Ji 'ਚ। ਅੱਜ ਅਸੀਂ ਪੁਰਾਤਨ ਸ਼ਸਤਰਾਂ ਦੀ ਪ੍ਰਦਰਸ਼ਨੀ ਲਗਾਈ ਹੈ, ਜੋ ਕਿ ਇਸ ਬੱਚਿਆਂ ਨੂੰ ਸਾਰੇ ਸ਼ਸਤਰ ਅਸੀਂ ਅੱਜ ਦਰਸ਼ਨ ਕਰਵਾ ਰਹੇ ਹਾਂ। ਤੇ ਉਹ ਪੁਰਾਤਨ ਸ਼ਸਤਰ ਦੋ ਸੌ ਸਾਲ ਪੁਰਾਣੇ ਸ਼ਸਤਰ ਹੈਗੇ ਨੇ। ਸਾਡਾ ਇੱਕ ਵੀਰ ਸਰਦਾਰ ਦਲਬੀਰ ਸਿੰਘ, ਜੋ ਕਿ ਇੱਥੇ ਪਹਿਲੇ ਸਟੂਡੈਂਟ ਵੀ ਸੀ, ਅੱਜ ਉਹ ਆਪਣਾ ਇੱਕ ਅਖਾੜਾ ਵੀ ਇੱਥੇ ਚਲਾਉਂਦੇ ਨੇ ਸ਼ਸਤਰ ਵਿੱਦਿਆ ਦਾ, ਪਲੱਸ ਨਾਲ ਹੀ ਉਹਨਾਂ ਕੋਲ ਸਾਰੇ ਪੁਰਾਤਨ ਸ਼ਸਤਰ ਉਹਨਾਂ ਨੇ ਆਪਣੀ ਕਲੈਕਸ਼ਨ ਕੀਤੀ ਹੋਈ ਹੈ। ਅਸੀਂ ਆਪ ਜੀ ਨੂੰ ਉਹ ਸਾਰੇ ਉਹ ਸ਼ਸਤਰ ਪੁਰਾਣੇ ਪੁਰਾਤਨ ਸ਼ਸਤਰ ਹੈਗੇ ਨੇ, ਆਪ ਜੀ ਨੂੰ ਦਰਸ਼ਨ ਕਰਵਾਉਂਦੇ ਹਾਂ। ਆਓ ਚੱਲੀਏ, ਅਸੀਂ ਤੁਹਾਨੂੰ ਆਹ ਪੁਰਾਣੇ ਸ਼ਸਤਰਾਂ ਦੇ ਦਰਸ਼ਨ ਕਰਵਾਉਂਦੇ ਹਾਂ। ਆਪ ਦੇਖੋ, ਅਸੀਂ ਉਹ ਸਾਰੇ ਬੱਚਿਆਂ ਨੂੰ ਅਸੀਂ ਉਹ ਸ਼ਸਤਰਾਂ ਦੇ ਦਰਸ਼ਨ ਕਰਵਾ ਰਹੇ ਹਾਂ।
ਸਤਿਗੁਰੂ ਸਾਹਿਬ ਨੇ ਸਾਨੂੰ ਗੁਰਬਾਣੀ ਨਾਲ ਜੁੜਨ ਵਾਸਤੇ ਕਿਹਾ, ਉਸੇ ਤਰੀਕੇ ਨਾਲ ਸਤਿਗੁਰੂ ਸਾਹਿਬ ਨੇ ਸਾਨੂੰ ਸ਼ਸਤਰਾਂ ਨਾਲ ਵੀ। ਸਤਿਗੁਰੂ ਸਾਹਿਬ
ਇਹ ਆਪ ਹੀ ਦੇਖ ਸਕਦੇ ਹੋ ਸਾਰੇ ਪੁਰਾਣੇ ਸ਼ਸਤਰ।
ਉਸ ਸਮਕਾਲ ਦੇ ਟਾਈਮ ਪੀਰੀਅਡ ਤੋਂ ਤੁਹਾਨੂੰ ਸ਼ਸਤਰਾਂ ਦੇ ਅੱਜ ਅਸੀਂ ਦਰਸ਼ਨ ਕਰਾਵਾਂਗੇ ਤੁਹਾਨੂੰ ਬਾਰੇ। ਠੀਕ ਹੈ ਬੇਟਾ ਜੀ। ਸਭ ਤੋਂ ਪਹਿਲੇ ਅਸੀਂ ਜ਼ਿਆਦਾਤਰ ਹਰ ਕਿਰਪਾਨ ਨੂੰ ਕਿਰਪਾਨ ਕਹਿ ਦਿੰਦੇ ਆ ਕਿ ਇਹ ਵੀ ਕਿਰਪਾਨ ਹੈ, ਉਹ ਵੀ ਕਿਰਪਾਨ ਹੈ, ਪਰ ਕਿਰਪਾਨ ਦੀ ਬੜੀ ਸਾਰੀ ਕਿਸਮਾਂ ਨੇ। ਉਹਨਾਂ ਦੀ ਬਣਤਰ ਕਰਕੇ, ਉਹਨਾਂ ਦੇ ਰਜਵਾੜੇ ਕਰਕੇ, ਉਹਨਾਂ ਦੇ ਸ਼ਹਿਰ ਕਰਕੇ, ਉਹਨਾਂ ਦੇ ਦੇਸ਼ ਕਰਕੇ ਉਹ ਸ਼ਸਤਰ ਦਾ ਨਾਮ ਰੱਖਿਆ ਗਿਆ। ਠੀਕ ਹੈ? ਉਹਨਾਂ ਦੀ ਸ਼ੇਪ ਕਰਕੇ, ਉਹਨਾਂ ਦੇ ਰਜਵਾੜੇ ਕਰਕੇ, ਉਹਨਾਂ ਦੇ ਸ਼ਹਿਰ ਕਰਕੇ, ਉਹਨਾਂ ਦੇ ਦੇਸ਼ ਕਰਕੇ ਉਹਨਾਂ ਦਾ ਨਾਮ ਰੱਖਿਆ ਗਿਆ। ਇਹ ਸ਼ਸਤਰ ਦਾ ਨਾਮ ਗੋਲੀਆ ਕਿਰਪਾਨ ਹੈ। ਕੀ ਬੇਟਾ, ਕੀ ਨਾਮ ਹੈ? ਗੋਲੀਆ ਕਿਰਪਾਨ। ਕਿਉਂ? ਕਿਉਂਕਿ ਇਹਦੀ ਸ਼ੇਪ ਗੋਲ ਹੈ, ਅਰਧ ਗੋਲ ਹੈ, ਚੰਦਰਕਾਰ। ਠੀਕ ਹੈ? ਇਸ ਸ਼ਸਤਰ ਨੂੰ ਗੋਲੀਆ ਕਿਰਪਾਨ ਕਿਹਾ ਜਾਂਦਾ ਹੈ। ਮਹਾਰਾਜਾ ਰਣਜੀਤ ਸਿੰਘ ਜੀ ਦੇ ਗਾਤਰੇ ਦੇ ਵਿੱਚ ਵੀ ਜਿਹੜੀ ਸ਼੍ਰੀ ਸਾਹਿਬ ਜ਼ਿਆਦਾਤਰ ਹੁੰਦੀ ਸੀ, ਉਹ ਗੋਲੀਆ ਹੁੰਦੀ ਸੀ। ਠੀਕ ਹੈ? ਤੁਸੀਂ ਹਜੂਰ ਸਾਹਿਬ ਵੀ ਚਲੇ ਜਾਓਗੇ, ਉੱਥੇ ਵੀ ਸ਼ਸਤਰ ਮਹਾਰਾਜਾ ਰਣਜੀਤ ਸਿੰਘ ਜੀ ਦੇ ਨੇ ਤੇ ਉੱਥੇ ਗੋਲੀਆ ਸ਼੍ਰੀ ਸਾਹਿਬ ਹੈ, ਸੁਨਹਿਰੀ ਗੋਲੀਆ ਦਾ। ਬੇਟੇ, ਆ ਤੁਸੀਂ ਜਿਹੜਾ ਸ਼ਸਤਰ ਦੇਖ ਰਹੇ ਹੋ, ਇਹ ਵੀ ਕਿਰਪਾਨ ਹੈ। ਤੁਹਾਡੇ ਲਈ ਤਾਂ ਉਹ ਵੀ ਕਿਰਪਾਨ ਸੀ, ਇਹ ਵੀ ਕਿਰਪਾਨ ਸੀ। ਇਹਨੂੰ ਸਰੋਹੀ ਕਿਹਾ ਜਾਂਦਾ। ਬੇਟਾ, ਕੀ ਕਿਹਾ ਜਾਂਦਾ? ਸਰੋ- ਸਰੋਹੀ ਕਿਰਪਾਨ ਕਿਹਾ ਜਾਂਦਾ। ਰਾਜਸਥਾਨ ਦਾ ਇੱਕ ਦੇਸ਼ ਸ਼ਹਿਰ ਹੈ ਸਰੋਹੀ। ਉੱਥੇ ਦੇ ਜਿੰਨੇ ਵੀ ਵਸਨੀਕ ਸੀਗੇ, ਜਿੰਨੇ ਵੀ ਹੈ ਉੱਥੇ ਦੇ ਰਾਜੇ ਸੀਗੇ, ਇੱਦਾਂ ਦੀ ਸ਼੍ਰੀ ਸਾਹਿਬ ਉਹ ਧਾਰਨ ਕਰਦੇ ਸੀ। ਇਹ ਥੱਲਿਓਂ ਸਿੱਧੀ ਜਾਂਦੀ ਹੈ, ਉੱਪਰ ਜਾ ਕੇ ਥੋੜੀ ਜਿਹੀ ਕਰਵ ਹੋ ਜਾਂਦੀ ਹੈ ਤੇ ਇਹਨੂੰ ਸਰੋਹੀ ਸ਼੍ਰੀ ਸਾਹਿਬ ਕਿਹਾ ਜਾਂਦਾ ਹੈ। ਜ਼ਿਆਦਾਤਰ ਜਿੰਨੇ ਵੀ ਰਾਜੇ ਹੁੰਦੇ ਸੀਗੇ ਰਾਜਸਥਾਨ ਦੇ, ਇਸ ਸ਼੍ਰੀ ਸਾਹਿਬ ਨੂੰ ਯੂਜ਼ ਕਰਦੇ ਸੀ। ਇਹ ਸ਼੍ਰੀ ਸਾਹਿਬ ਦਾ ਨਾਮ ਕੀ ਹੈ?
ਆ ਜਿਹੜੀ ਸਰੋਈ ਤੁਸੀਂ ਦੇਖ ਰਹੇ ਹੋ, ਇਹਦੇ ਨਾਲ ਦੀ ਬਿਲਕੁਲ ਸਰੋਈ, ਇਹਨੂੰ ਨਾ ਬੇਟਾ ਅੰਬ ਵਾਲਾ ਮੁੱਠਾ ਕਹਿੰਦੇ ਆ। ਇਹਦੇ ਨਾ ਤੁਸੀਂ ਲਾਗਿਓ ਦੇਖੋਗੇ ਤਾਂ ਗੋਲ ਗੋਲ ਸਟੈਂਪਸ ਲੱਗੀਆਂ ਹੋਈਆਂ, ਤੇ ਇਹਦੇ ਵਿੱਚ ਇਹ ਵੀ ਇੱਥੇ ਸਟੈਂਪ ਲੱਗੀਆਂ ਹੋਈਆਂ।
ਹਾਂਜੀ।
ਠੀਕ ਹੈ, ਇਹ ਪੁਰਾਤਨ ਸ਼੍ਰੀ ਸਾਹਿਬ ਹੈ। ਇਹਦੇ ਨਾਲ ਦੀ ਸ਼੍ਰੀ ਸਾਹਿਬ ਤੁਸੀਂ ਜਾ ਕੇ ਦੇਖੋਗੇ ਸੇਮ ਤੁਹਾਨੂੰ ਮਾਤਾ ਸੁੰਦਰੀ ਗੁਰਦੁਆਰੇ ਤੁਹਾਨੂੰ ਸੁਸ਼ੋਭਿਤ ਮਿਲੇਗੀ। ਜਦ ਮਾਤਾ ਜੀ ਸਤਿਗੁਰੂ ਸਾਹਿਬ ਜੀ ਤੋਂ ਅਲੱਗ ਹੋਏ ਤੇ ਮਾਤਾ ਜੀ ਸਵੇਰੇ ਅੰਨ ਪਾਣੀ ਭੋਜਨ ਨਹੀਂ ਕਰਦੇ ਸੀ ਸਤਿਗੁਰੂ ਸਾਹਿਬ ਜੀ ਦੇ ਦਰਸ਼ਨਾਂ ਤੋਂ ਬਗੈਰ, ਤੇ ਮਹਾਰਾਜ ਜੀ ਨੇ ਉਹਨਾਂ ਨੂੰ ਦੋ ਸ਼੍ਰੀ ਸਾਹਿਬਾਂ ਦਿੱਤੀਆਂ ਤੇ ਹੋਰ ਹੋਰ ਸ਼ਸਤਰ ਵੀ ਦਿੱਤੇ, ਤੇ ਉਹਨਾਂ ਨੇ ਕਿਹਾ ਕਿ ਤੁਹਾਨੂੰ ਮੇਰੇ ਇਹਨਾਂ ਸ਼ਸਤਰਾਂ ਤੋਂ ਦਰਸ਼ਨ ਹੋਣਗੇ। ਏਡੀ ਵੱਡੀ ਗੱਲ ਹੈ ਨਾ, ਸ਼ਸਤਰਾਂ ਤੋਂ ਸਤਿਗੁਰੂ ਸਾਹਿਬ ਦੇ ਦਰਸ਼ਨ ਲੈਣੇ। ਤੇ ਉਹਨਾਂ ਸ਼ਸਤਰਾਂ ਦੇ ਵਿੱਚੋਂ ਇੱਕ ਸੇਮ ਸ਼੍ਰੀ ਸਾਹਿਬ ਇਹੋ ਜੀ ਮਾਤਾ ਸੁੰਦਰੀ ਗੁਰਦੁਆਰੇ ਵੀ ਸੁਸ਼ੋਭਿਤ ਹੈ। ਠੀਕ ਹੈ, ਇਹ ਸਰੋਹੀ ਹੈ। ਹਾਂਜੀ, ਆਹ ਸ਼ਸਤਰ ਵੀ ਕਿਰਪਾਨ ਹੀ ਹੈ, ਪਰ ਇਹਨੂੰ ਕਾਤੀ ਕਿਹਾ ਜਾਂਦਾ। ਕਿਉਂ? ਕਿਉਂਕਿ ਇਹ ਇਹ ਕਦੀ ਨਾ ਜ਼ਿਆਦਾਤਰ ਸਟੈਬਿੰਗ ਦੇ ਕੰਮ ਨਹੀਂ ਆਉਂਦੀ, ਇਹ ਹਮੇਸ਼ਾ ਚੌਪਿੰਗ ਦੇ ਕੰਮ ਆਉਂਦੀ ਹੈ। ਠੀਕ ਹੈ, ਸ਼ਸਤਰ ਛੋਟਾ ਹੁੰਦਾ, ਲਾਗੇ ਦੇ ਕੰਬੈਟ ਵਾਸਤੇ ਜ਼ਿਆਦਾਤਰ ਯੂਜ਼ ਹੁੰਦੀ ਹੈ। ਠੀਕ ਹੈ, ਇਹਨੂੰ ਕਾਤੀ ਕਿਹਾ ਜਾਂਦਾ। ਮਹਾਰਾਜ ਜੀ ਨੇ ਆਪਣੀ ਬਾਣੀ ਦੇ ਵਿੱਚ ਵੀ ਕਾਤੀ ਕਤਾੜਨ ਨਾਮ ਆਉਂਦਾ ਹੈ, ਤੇ ਇਹ ਉਹ ਕਾਤੀ ਹੈ। ਕੀ ਹੈ ਇਹਦਾ ਸ਼ਸਤਰ ਦਾ ਨਾਮ?
ਕਾਤੀ।
ਅੱਛਾ, ਇਹ ਸ਼ਸਤਰ ਦਾ ਨਾਮ ਤੇ ਸਾਰਿਆਂ ਨੂੰ ਪਤਾ ਹੋਏਗਾ। ਕਿਹੜੇ ਸ਼ਹੀਦ ਸਿੰਘ ਸਾਹਿਬਾਨ ਜੀ ਨੇ ਇਹ ਸ਼ਸਤਰ ਯੂਜ਼ ਕੀਤੇ? ਉਹਨਾਂ ਦਾ ਖੰਡੇ ਦਾ ਵਜਨ ਕਿੰਨਾ ਹੁੰਦਾ ਸੀ, ਕਿਸੇ ਨੂੰ ਪਤਾ ਹੈ? ਅੱਛਾ, ਹੁਣ ਅਠਾਰਾਂ ਸੇਰ ਸਾਨੂੰ ਪਤਾ ਲੱਗ ਗਿਆ ਕਿ ਅਠਾਰਾਂ ਸੇਰ, ਇਤਿਹਾਸਕਾਰ ਦੱਸਦੇ ਨੇ ਕਿ ਅਠਾਰਾਂ ਸੇਰ ਹੁੰਦਾ। ਸਾਨੂੰ ਕੀ ਪਤਾ ਹੈ ਕਿ ਇੱਕ ਸੇਰ ਦੇ ਅੰਦਰ ਕਿੰਨਾ ਕਿਲੋ ਹੁੰਦਾ ਹੈ? ਕਿਸੇ ਨੂੰ ਪਤਾ ਹੈ? ਨਹੀਂ। ਇੱਕ ਕਿਲੋ ਦੇ ਅੰਦਰ ਨੌ ਸੌ ਤਿੰਨ ਗ੍ਰਾਮ ਵਜਨ ਹੁੰਦਾ ਹੈ, ਇੱਕ ਕਿਲੋ ਤੋਂ ਥੋੜਾ ਜਿਹਾ ਘੱਟ। ਬਾਬਾ ਦੀਪ ਸਿੰਘ ਜੀ ਦੇ ਖੰਡੇ ਦਾ ਵਜਨ ਸੋਲਾਂ ਕਿਲੋ ਭਾਰ ਹੁੰਦਾ ਸੀ। ਤੁਸੀਂ ਆਪ ਸੋਚੋ, ਸੋਲਾਂ ਕੇਜੀ ਦੇ ਖੰਡੇ ਨੂੰ ਪੂਰਾ ਦਿਨ ਬਾਬਾ ਦੀਪ ਸਿੰਘ ਜੀ ਨੇ ਵਾਹਿਆ, ਜਿਹਦੇ ਨਾਲ ਉਹਨਾਂ ਨੇ ਦਰਬਾਰ ਸਾਹਿਬ ਨੂੰ ਆਜ਼ਾਦ ਕਰਾਇਆ ਤੇ ਸ਼ਹੀਦੀ ਦੇ ਜਾਮ ਪ੍ਰਾਪਤ ਕੀਤੇ। ਇਹਨੂੰ ਖੰਡਾ ਵੀ ਕਿਹਾ ਜਾਂਦਾ, ਇਹਨੂੰ ਦੋ ਧਾਰਾ ਖੰਡਾ ਵੀ ਕਿਹਾ ਜਾਂਦਾ, ਕਿਉਂਕਿ ਇਹਦੇ ਇੱਧਰ ਵੀ ਇਹ ਜੀ ਛਾਪ ਹੈ ਤੇ ਇੱਧਰ ਵੀ ਛਾਪ ਹੈ। ਇਹਨੂੰ ਕੀ ਕਹਿੰਦੇ ਨੇ? ਬਾਬਾ ਦੀਪ ਸਿੰਘ ਜੀ ਦਾ ਖੰਡੇ ਦਾ ਵਜਨ ਕਿੰਨਾ ਸੀ?
ਸੋਲਾਂ ਕਿਲੋ।
ਅਠਾਰਾਂ ਸੇਰ ਸੋਲਾਂ ਕਿਲੋ।
ਤੁਹਾਨੂੰ ਇੱਕ ਇਤਿਹਾਸ ਨਾਲ ਜਾਣੂ ਕਰਾਉਣ ਜਾ ਰਹੇ ਹਾਂ। ਇਸ ਸ਼ਸਤਰ ਦਾ ਨਾਮ ਹੈ ਕਿਰਚ। ਇੱਥੇ ਬੱਚੇ ਬਹੁਤ ਸਾਰੇ ਅਖਾੜੇ ਦੇ ਵੀ ਨੇ, ਉਹਨਾਂ ਨੇ ਇਹ ਸ਼ਸਤਰ ਦਾ ਨਾਮ ਕਿਰਚ ਦੱਸਿਆ। ਕਿਰਚ ਵੀ ਕਹਿ ਸਕਦੇ ਆ, ਪਰ ਇਤਿਹਾਸ ਦੇ ਵਿੱਚ ਇਹਦਾ ਨਾਮ ਸੈਫ ਹੈ। ਸਵਾ ਧਾਰਾ ਸੈਫ ਕਹਾਂਗੇ, ਕਿਉਂਕਿ ਇਹਦੇ ਇੰਨੇ ਕੇ ਭਾਰ ਦੇ ਵਿੱਚ ਧਾਰ ਹੈ ਤੇ ਇਸ ਪੂਰੇ ਭਾਗ ਦੇ ਵਿੱਚ ਧਾਰ ਹੈ। ਠੀਕ ਹੈ, ਇਹਨੂੰ ਕੀ ਕਵਾਂਗੇ? ਅਗਰ ਇਤਿਹਾਸ ਦੇਖਾਂਗੇ ਤੇ ਇਹੋ ਜਿਹਾ ਇੱਕ ਸ਼ਸਤਰ ਸਾਨੂੰ ਕੇਸਗੜ੍ਹ ਸਾਹਿਬ ਵੀ ਸੁਸ਼ੋਭਿਤ ਮਿਲੇਗਾ, ਜਿਹਨੂੰ ਸੈਫੁਲ ਕੌਮ ਕਿਹਾ ਜਾਂਦਾ। ਉੱਥੇ ਮਹਾਰਾਜ ਜੀ ਕੋਲ ਉਹ ਸ਼ਸਤਰ ਸੀਗਾ। ਅਗਰ ਅਸੀਂ ਗੱਲ ਕਰਾਂਗੇ, ਇਹ ਸ਼ਸਤਰ ਮੁਸਲਮਾਨਾਂ ਦਾ ਸ਼ਸਤਰ ਹੈ, ਮੁਗਲਾਈ ਸ਼ਸਤਰ ਹੈ। ਮੁਸਲਿਮਾਂ ਦੇ ਵਿੱਚ ਇੱਕ ਪੈਗੰਬਰ ਹੋਏ ਨੇ ਮੁਹੰਮਦ ਸਾਹਿਬ, ਉਹਨਾਂ ਦੇ ਇੱਕ ਨਬੀ ਹੋਏ ਨੇ, ਜਿਵੇਂ ਸਾਡੇ ਗੁਰੂ ਸਾਹਿਬ ਸਨ, ਉਹਨਾਂ ਦੇ ਵੀ ਇੱਕ ਨਬੀ ਹੋਏ ਨੇ ਮੁਹੰਮਦ ਸਾਹਿਬ, ਆਖਰੀ ਉਹਨਾਂ ਦੇ ਮੈਸੇਂਜਰ ਸੀਗੇ। ਉਹਨਾਂ ਦੇ ਜਿਹੜੀ ਬਿਟੀਆ ਸੀ, ਉਹਨਾਂ ਦੇ ਬੇਟੇ ਦਾ, ਉਹਨਾਂ ਦੇ ਹਸਬੰਡ ਦਾ ਨਾਮ ਅਲੀ ਸੀ, ਉਹਨਾਂ ਦੇ ਬੱਚਿਆਂ ਦਾ ਨਾਮ ਹਸਨ ਔਰ ਹੁਸੈਨ ਸੀ। ਕਰਬਲਾ ਨਾਮ ਦਾ ਯੁੱਧ ਹੋਇਆ, ਉਹਦੇ ਵਿੱਚ ਅਲੀ, ਹਸਨ ਔਰ ਹੁਸੈਨ ਸ਼ਹੀਦ ਹੋ ਗਏ। ਬਾਅਦ ਦੇ ਵਿੱਚ ਜਿਹੜੀ ਬੀਬੀ ਫਾਤਿਮਾ ਸੀ, ਉਹਨਾਂ ਨੇ ਇਹੋ ਜਿਹਾ ਸ਼ਸਤਰ ਮੱਕੇ ਦੇ ਵਿੱਚ ਦਾਨ ਕੀਤਾ ਉਹਨਾਂ ਦੀ ਯਾਦ ਦੇ ਵਿੱਚ। ਔਰੰਗਜ਼ੇਬ ਕਰੂਰ ਸ਼ਾਸਕ ਸੀਗਾ, ਪਰ ਜਿੱਦਾਂ ਹੀ ਉਹ ਮੱਕੇ ਗਿਆ, ਉਹਨੂੰ ਇਸਲਾਮ ਦੇ ਪ੍ਰਸਾਰ ਵਾਸਤੇ ਉਹਨੂੰ ਉਹ ਸ਼ਸਤਰ ਇਨਾਮ ਵਜੋਂ ਦਿੱਤਾ ਗਿਆ। ਉਹਦਾ ਹੀ ਪੁੱਤਰ ਬਾਅਦ ਦੇ ਵਿੱਚ, ਉਹਦਾ ਹੀ ਵੰਸ਼ਜ ਜਦ ਗੱਦੀ ਦੇ ਵਿੱਚ ਆਇਆ ਬਹਾਦਰ ਸ਼ਾਹ ਜਫਰ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕੋਲੋਂ ਉਹਨੇ ਬੇਨਤੀ ਕੀਤਾ ਕਿ ਮੈਨੂੰ ਦਿੱਲੀ ਦੇ ਤਖਤ ਦੇ ਵਿੱਚ ਬਿਠਾਉਣ ਵਾਸਤੇ ਮੈਨੂੰ ਤੁਹਾਡੀ ਲੋੜ ਹੈ। ਤੇ ਸਤਿਗੁਰ ਸਾਹਿਬ ਜੀ ਨੇ ਉਹਨੂੰ ਦਿੱਲੀ ਦੇ ਤਖਤ ਦੇ ਵਿੱਚ ਆਪ ਬਿਠਾਇਆ, ਆਪ ਉਹਦੀ ਹੈਲਪ ਕੀਤੀ ਤੇ ਦਿੱਲੀ ਦੇ ਤਖਤ ਦੇ ਉੱਤੇ ਆਪ ਘੋੜੇ ਸਮੇਤ ਹਾਜ਼ਰ ਹੋਏ। ਤੇ ਬਹਾਦਰ ਸ਼ਾਹ ਜਫਰ ਆਪਣੇ ਸਿੰਘਾਸਨ ਤੋਂ ਉਤਰ ਕੇ ਸਤਿਗੁਰ ਸਾਹਿਬ ਜੀ ਦੇ ਚਰਨਾਂ 'ਚ ਆਇਆ ਤੇ ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਮੈਂ ਦੁਨੀਆ ਦਾ ਸਭ ਤੋਂ ਨਾਯਾਬ ਸ਼ਸਤਰ ਤੁਹਾਨੂੰ ਦੇਣਾ ਚਾਹਾਂਗਾ। ਉਹਨਾਂ ਨੇ ਉਹੀ ਸ਼ਸਤਰ ਸੈਫ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਕਿਹਾ ਦਿੱਤਾ। ਕਹਿੰਦਾ ਇਹ ਪੈਗੰਬਰੀ ਸ਼ਸਤਰ ਹੈ, ਤੁਸੀਂ ਹਿੰਦ ਦੇ ਪੀਰ ਹੋ, ਇਹ ਸ਼ਸਤਰ ਤੁਹਾਨੂੰ ਹੀ ਜੱਚਦਾ ਹੈ। ਤੇ ਉਹ ਸ਼ਸਤਰ ਤੁਸੀਂ ਕਦੀ ਵੀ ਕੇਸਗੜ੍ਹ ਸਾਹਿਬ ਜਾਓਗੇ, ਉੱਥੇ ਰੋਜ਼ ਦਰਸ਼ਨ ਕਰਾਇਆ ਜਾਂਦਾ ਹੈ। ਅੱਜ ਭੈਣ ਜੀ ਹੋਰਾਂ ਨੇ ਬਾਣੀ ਵੀ ਪੜ੍ਹੀ, ਅਸ ਕਿਰਪਾਨ ਖੰਡੋ ਖੜਗ ਤੁਬਕ ਤਬਰ ਅਰ ਤੀਰ, ਸੈਫ ਸਰੋਹੀ ਸੈਤੀ ਯੈ ਮਾਰੇ ਪੀਰ। ਇਹਦੇ ਵਿੱਚ ਜਿਹੜੀ ਸੈਫ ਦੀ ਗੱਲ ਆਂਦੀ ਹੈ, ਉਹ ਏਸੀ ਸ਼ਸਤਰ ਦੀ ਗੱਲ ਆਂਦੀ। ਇਹਨੂੰ ਕੀ ਕਹਿੰਦੇ ਨੇ? ਹੁਣ ਤੁਸੀਂ ਇਹ ਦੋ ਸ਼ਸਤਰ ਦੇਖ ਰਹੇ ਹੋ, ਇਹ ਸਿੱਖਾਂ ਦੇ ਰਿਵਾਇਤ ਦੇ ਭਾਵੇਂ ਸ਼ਸਤਰ ਨਹੀਂ ਨੇ, ਇਹ ਮਰਾਠਿਆਂ ਦੇ ਸ਼ਸਤਰ ਨੇ। ਕਿਹਨਾਂ ਦੇ ਸ਼ਸਤਰ ਨੇ? ਜਿਹੜਾ ਮਹਾਰਾਸ਼ਟਰ ਦੇ ਵਿੱਚ ਰਹਿੰਦੇ ਨੇ ਉਹਨਾਂ ਦੇ ਸ਼ਸਤਰ ਨੇ। ਉਹ ਵੀ ਬਹੁਤ ਬਹੁਤ ਜੁਝਾਰੂ ਸੀਗੇ। ਹਿੰਦੁਸਤਾਨ ਵਾਸਤੇ ਜਿਵੇਂ ਸਿੱਖਾਂ ਨੇ ਲੜਿਆ, ਉਹਨਾਂ ਨੇ ਵੀ ਲੜਿਆ। ਉਹਨਾਂ ਦੀ ਨਾ ਹਾਈਟ ਬਹੁਤ ਛੋਟੀ ਹੁੰਦੀ ਸੀ ਮਰਾਠਿਆਂ ਦੀ। ਜਿਹੜੇ ਮਹਾਰਾਸ਼ਟਰ ਦੇ ਲੋਕ ਸੀ ਨਾ, ਜਿਵੇਂ ਸਿੱਖਾਂ ਦੇ ਵਿੱਚ ਪੰਜਾਬ ਦੇ ਵਿੱਚ ਅਸੀਂ ਹਾਈਟ ਦੇਖਦੇ ਹਾਂ ਬਹੁਤ ਲੰਬੀ ਸੀਗੀ, ਉਹਨਾਂ ਦੀ ਹਾਈਟ ਛੋਟੀ ਹੁੰਦੀ ਸੀ। ਪਰ ਸਮੇਂ ਦੇ ਹਿਸਾਬ ਨਾਲ ਜਦ ਰਾਜਾ ਉਹਨਾਂ ਦਾ ਸ਼ਿਵਾਜੀ ਮਹਾਰਾਜ ਜਦ ਤਖਤ ਤੇ ਬੈਠਾ ਤੇ ਲੋਕਾਂ ਨੇ ਉਹਨਾਂ ਨੂੰ ਦੱਸਿਆ, ਉਹਨਾਂ ਦੇ ਸਿਪਾਹੀਆਂ ਨੇ ਕਿ ਜਿਹੜੇ ਮਰ ਜਿਹੜੇ ਮੁਗਲ ਨੇ ਜਾਂ ਫਿਰ ਅਫਗਾਨ ਨੇ, ਉਹਨਾਂ ਦੀ ਹਾਈਟ ਬਹੁਤ ਲੰਬੀ ਹੈ, ਸਾਡੇ ਬਾਹਾਂ ਛੋਟੀਆਂ ਨੇ, ਸਾਡੇ ਸ਼ਸਤਰ ਛੋਟੇ ਪੈ ਜਾਂਦੇ ਨੇ। ਤੇ ਉਹਨਾਂ ਨੇ ਤਿੰਨ ਤਿੰਨ ਚਾਰ ਚਾਰ ਫੁੱਟ ਦੇ ਉਹਨਾਂ ਨੂੰ ਸ਼ਸਤਰ ਦਿੱਤੇ ਤਾਂ ਕਿ ਉਹਨਾਂ ਦੀ ਰੇਂਜ ਉਹਨਾਂ ਤੱਕ ਪਹੁੰਚ ਸਕੇ। ਇਹ ਦੋਨੋਂ ਨਾ ਜ਼ਿਆਦਾਤਰ ਘੋੜਸਵਾਰੀ ਦੇ ਸ਼ਸਤਰ ਨੇ, ਠੀਕ ਹੈ। ਇਹ ਸ਼ਸਤਰ ਦਾ ਨਾਮ ਹੈ ਤੋਪ। ਕੀ ਕਹਿੰਦੇ ਨੇ? ਇਹ ਸ਼ਸਤਰ ਬਾਰੇ ਤੁਹਾਨੂੰ ਇੱਕ ਚੀਜ਼ ਦਿਖਾਵਾਂਗਾ। ਇਹ ਸ਼ਸਤਰ ਬਹੁਤ ਫਲੈਕਸੀਬਲ, ਠੀਕ ਹੈ, ਪਾਣੀ ਵਰਗਾ ਸ਼ਸਤਰ ਹੈ। ਸ਼ਸਤਰ ਨੱਚ ਰਿਹਾ, ਹਿਲ ਰਿਹਾ ਨਾ ਪ੍ਰੋਪਰ? ਕਿਉਂ ਹਿਲ ਰਿਹਾ? ਕਿਉਂਕਿ ਇਹਨੂੰ ਫਲੈਕਸੀਬਲ ਉਸੇ ਤਰੀਕੇ ਨਾਲ ਬਣਾਇਆ ਗਿਆ, ਕਿਉਂਕਿ ਜਦ ਘੋੜਸਵਾਰੀ ਦੇ ਵਿੱਚ ਸ਼ਸਤਰ ਨੂੰ ਯੂਜ਼ ਕੀਤਾ ਜਾਏ ਤੇ ਸ਼ਸਤਰ ਕਿੱਥੇ ਅਟਕੇ ਨਾ, ਇਹ ਚੀਰਦਾ ਜਾਵੇ, ਠੀਕ ਹੈ।
हेलो। हाँ जी, अंकल जी। हाँ जी, हाँ जी अंकल। सर, मैं तो चक्कर काट के भी चला गया हूँ, बंदी था आपका।
ਇਹ ਹਵਾ ਨੂੰ ਵੀ ਚੀਰਦਾ ਜਾਏਗਾ। ਇਹ ਸ਼ਸਤਰ ਨੂੰ ਇਦਾਂ ਦਾ ਬਣਾਇਆ ਗਿਆ।
आ गए आप?
ਇਹਨੂੰ ਕੀ ਕਹਿੰਦੇ ਨੇ?
हाँ, एक मिनट में आ रहा हूँ।
ਇਹਨੂੰ ਕਹਿੰਦੇ ਨਾ ਦਾਨ ਪਟਾ। ਇੱਕ ਇਹ ਜ਼ਿਆਦਾਤਰ ਜਿਹੜੇ ਮਰਾਠੇ ਸੀ ਖੱਬੇ ਹੱਥ ਦੇ ਵਿੱਚ ਮਤਲਬ ਸੈਕਿੰਡ ਸ਼ਸਤਰ ਦੇ ਵਿੱਚ ਪਾ ਕੇ ਰੱਖਦੇ ਸੀ, ਦੋਨੋਂ ਹੱਥਾਂ ਦੇ ਵਿੱਚ ਸ਼ਸਤਰ ਪਾ ਕੇ ਰੱਖਦੇ ਸੀ।
मैं मैं
ਇੱਕ ਹੱਥ 'ਚ ਸ਼੍ਰੀ ਸਾਹਿਬ ਹੁੰਦੀ ਸੀ, ਦੂਜੇ ਹੱਥ ਦੇ ਵਿੱਚ ਇਹ ਹੁੰਦੀ ਸੀ। ਦੋਨੋਂ ਹੱਥਾਂ ਨਾਲ ਇਹਨੂੰ ਯੂਜ਼ ਕਰਦੇ ਸੀ। ਇੱਕ ਤਰੀਕੇ ਦਾ ਢਾਲ ਦਾ ਵੀ ਇਸਤੇਮਾਲ ਕਰਦਾ ਸੀ। ਜਦ ਉਧਰੋਂ ਸਾਹਮਣੇ ਵਾਰ ਮਾਰਦਾ ਸੀ ਤੇ ਇਹਦੇ ਨਾਲ ਇਹਨੂੰ ਰੋਕ ਦਿੱਤਾ ਜਾਂਦਾ ਸੀ, ਏਦਾਂ ਕਰਕੇ। ਇਹ ਢਾਲ ਦਾ ਵੀ ਕੰਮ ਕਰ ਗਿਆ ਤੇ ਉੱਪਰੋਂ ਸ਼ਸਤਰ ਦਾ ਵੀ ਕੰਮ ਕਰ ਗਿਆ। ਤੁਹਾਡਾ ਹੱਥ ਵੀ ਬਚ ਗਿਆ ਤੇ ਦੂਜੇ ਹੱਥ 'ਤੇ ਵੀ ਸ਼ਸਤਰ ਰਹਿੰਦਾ ਸੀਗਾ। ਇਸ ਸ਼ਸਤਰ ਨੂੰ ਕਹਿੰਦੇ ਨੇ ਦਾਨ ਪਟਾ। ਕੀ ਕਹਿੰਦੇ ਨੇ? ਇਹ ਸ਼ਸਤਰ ਇਹ ਸ਼ਸਤਰ ਅਸੀਂ ਜ਼ਿਆਦਾਤਰ ਦੇਖਿਆ, ਪਰ ਅਸੀਂ ਪੁਰਾਤਨ ਰਿਵਾਇਤ ਦੇ ਹਿਸਾਬ ਨਾਲ ਦੇਖਿਆ। ਇਸ ਸ਼ਸਤਰ ਨੂੰ ਕਮਾਨ ਕਹਿੰਦੇ ਨੇ। ਕੀ ਕਹਿੰਦੇ ਨੇ? ਇਹਨੂੰ ਇੰਗਲਿਸ਼ ਦੇ ਵਿੱਚ ਬੋ ਵੀ ਕਹਿੰਦੇ ਨੇ, ਪਰ ਇਸ ਸ਼ਸਤਰ ਨੂੰ ਵੈਸੇ ਕੰਪਾਊਂਡ ਬੋ ਕਹਿੰਦੇ ਨੇ। ਇਹਦੇ ਇਹਦਾ ਇਹਦੇ ਮੈਚਸ ਵੀ ਹੁੰਦੇ ਨੇ, ਠੀਕ ਹੈ। ਓਲੰਪਿਕ ਦੇ ਵਿੱਚ ਵੀ ਇਹਨੂੰ ਇਹਦੇ ਮੈਚਸ ਹੁੰਦੇ ਨੇ। ਹੁਣ ਇਹ ਨਵੇਂ ਰਿਵਾਇਤ ਦਾ ਸ਼ਸਤਰ ਹੈ। ਹੁਣ ਮੈਂ ਆਪ ਜੀ ਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਾਰੇ ਦੱਸਣ ਜਾ ਰਿਹਾ ਕਿ ਉਹਨਾਂ ਦਾ ਸ਼ਸਤਰ ਤੇ ਅੱਜ ਦੇ ਸ਼ਸਤਰ ਦਾ ਉਹਨਾਂ ਦਾ ਸਾਨੀ ਨਹੀਂ ਕਰ ਸਕਦਾ ਉਹਨਾਂ ਦੇ ਸ਼ਸਤਰਾਂ ਦੀ। ਭਾਵੇਂ ਇਹ ਨਵੀਂ ਸ਼ਸਤਰ ਹੈ, ਬਿਲਕੁਲ ਨਵੀਂ ਟੈਕਨੀਕ ਨਾਲ ਬਣਿਆ। ਇਹਨੂੰ ਬੇਟਾ ਖਿੱਚਣ ਵਾਸਤੇ ਨਾ ਸਾਨੂੰ ਅੱਸੀ ਪਾਉਂਡ ਦੀ ਲੋੜ ਪੈਂਦੀ ਹੈ। ਅਪਰੋਕਸ ਸੱਠ ਜਾਂ ਪੰਜਾਹ ਕਿਲੋ ਦਾ ਜਿਹੜਾ ਬੰਦਾ ਵਜਨ ਚੱਕ ਸਕਦਾ ਉਹ ਇਹਨੂੰ ਖਿੱਚ ਸਕਦਾ, ਠੀਕ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਿਹੜਾ ਕਮਾਨ ਸੀਗਾ ਨੌ ਟੰਕ ਦਾ ਸੀਗਾ। ਕਿੰਨਾ ਸੀਗਾ? ਪੁਰਾਣੇ ਸਮੇਂ ਦੇ ਵਿੱਚ ਨਾ ਜਿਵੇਂ ਅਸੀਂ ਕੇਜੀ ਤੇ ਪਾਉਂਡ ਦੇ ਵਿੱਚ ਭਾਰ ਤੋਲਦੇ ਆ, ਤੇ ਉਹਦੀ ਖਿੱਚਣ ਦੇ ਵਾਸਤੇ ਕਿਸੇ ਨੂੰ ਵੇਗ ਨੂੰ ਕਹਿੰਦੇ ਸੀ ਟੰਕ ਤੇ ਭਾਰ ਨੂੰ ਕਰਦੇ ਸੀ ਸੇਰ।
ਇੱਕ ਟੰਕ ਦੇ ਵਿੱਚ ਪੱਚੀ ਕਿਲੋ ਦਾ ਭਾਰ ਹੁੰਦਾ, ਚੌਵੀ ਕਿਲੋ ਕੁਛ ਦਾ ਭਾਰ ਹੁੰਦਾ, ਮੰਨ ਕੇ ਚਲੋ ਪੱਚੀ ਕਿਲੋ ਦਾ ਭਾਰ ਹੁੰਦਾ। ਨੌ ਟੰਕ ਦਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਕਮਾਨ ਸੀ, ਦੋ ਸੌ ਪੱਚੀ ਕਿਲੋ ਦਾ ਭਾਰ ਸੀਗਾ ਉਹਦਾ ਭਾਰ। ਮਤਲਬ ਅਗਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕਮਾਨ ਨੂੰ ਅਗਰ ਕਿਸੇ ਨੂੰ ਖਿੱਚਣ ਦੀ ਪਾਵਰ ਚਾਹੀਦੀ ਹੈ ਤੇ ਉਹਦੇ ਕੋਲ ਦੋ ਸੌ ਪੱਚੀ ਕਿਲੋ ਭਾਰ ਚੱਕਣ ਦੀ ਪਾਵਰ ਹੋਣੀ ਚਾਹੀਦੀ ਹੈ। ਇਹੋ ਜਿਹਾ ਮਹਾਰਾਜ ਜੀ ਦਾ ਕਮਾਨ ਸੀ। ਇਹ ਜਿਹੇ ਮਹਾਰਾਜ ਜੀ ਦਾ ਸ਼ਸਤਰਧਾਰੀ ਸਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਸਾਨੂੰ ਮਾਣ ਹੋਣਾ ਚਾਹੀਦਾ ਕਿ ਅਸੀਂ ਇਹੋ ਜਿਹੇ ਗੁਰੂ ਪਿਤਾ ਦੇ ਬੱਚੇ ਹਾਂ। ਇਹ ਸ਼ਸਤਰ ਦਾ ਨਾਮ ਕੀ ਹੈ? ਥੋੜਾ ਜਿਹਾ ਹੁਣ ਤੁਹਾਨੂੰ ਇਹਨੂੰ ਕਹਿੰਦੇ ਨੇ, ਇਹ ਬਰਛੇ ਨੇ। ਕੀ ਨੇ? ਇਹਨੂੰ ਕਹਿੰਦੇ ਨੇ ਜਾਂਬੀਆ। ਕੀ ਕਹਿੰਦੇ ਨੇ? ਬੀਬੀਆਂ ਸ਼ਸਤਰ ਨੂੰ ਖਾਸ ਕਰ ਕੁੜੀਆਂ ਦੇਖਣ। ਇਹਨੂੰ ਕਹਿੰਦੇ ਨੇ ਕਟਾਰ। ਗਾਤਰੇ ਦੇ ਵਿੱਚ ਵੱਡੀ ਸ਼੍ਰੀ ਸਾਹਿਬ ਨਹੀਂ ਪਾਈ ਜਾਂਦੀ ਸੀਗੀ ਬੀਬੀਆਂ ਕੋਲੋਂ, ਕਿਉਂਕਿ ਘਰ ਦੇ ਕੰਮ ਹੁੰਦੇ ਸੀਗੇ, ਤੇ ਛੋਟਾ ਸ਼ਸਤਰ ਆਰਾਮ ਨਾਲ ਪਾਇਆ ਜਾਂਦਾ। ਇਹਨੂੰ ਚਾਰ ਬਦਾਮੀ ਕਟਾਰ ਕਹਿੰਦੇ ਨੇ ਤੇ ਚਾਰ ਤਾੜੀਆਂ ਲੱਗੀਆਂ ਹੋਈਆਂ। ਇੱਕ ਫਿਲਮ ਆਈ ਸੀ ਕੈਪਟਨ ਅਮਰੀਕਾ, ਉਹਦੇ ਵਿੱਚ ਅਸੀਂ ਇਹਨੂੰ ਆਰਾਮ ਨਾਲ ਦੇਖਦੇ ਸੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਏਡੀ ਹੀ ਵੱਡੀ ਢਾਲ ਦੇ ਨਾਲ ਆਪਣੇ ਸਿਪਾਹੀਆਂ ਨੂੰ ਤਨਖਾਹਾਂ ਵੰਡਦੇ ਹੁੰਦੇ ਸੀ ਭਰ ਭਰ ਕੇ। ਇਹ ਵਾਰ ਨੂੰ ਰੋਕਣ ਵਾਸਤੇ ਹੁੰਦੀ ਹੈ। ਇੱਕ ਹੱਥ ਦੇ ਵਿੱਚ ਸ਼੍ਰੀ ਸਾਹਿਬ ਹੁੰਦੀ ਹੈ, ਦੂਜੇ ਹੱਥ ਦੇ ਵਿੱਚ ਢਾਲ ਹੁੰਦੀ ਹੈ ਵਾਰ ਰੋਕਣ ਵਾਸਤੇ। ਆਪ ਜੀ ਦੇ ਸਾਹਮਣੇ ਜਿੰਨੇ ਵੀ ਸ਼੍ਰੀ ਸਾਹਿਬ ਜਾਂ ਜਿੰਨੇ ਵੀ ਸ਼ਸਤਰ ਦਿਖਾਏ ਗਏ, ਉਹਦਾ ਮੋਟਿਵ ਕਿਸੇ ਨੂੰ ਹਾਰਮ ਪਹੁੰਚਾਉਣਾ ਨਹੀਂ ਹੈ ਬੇਟਾ। ਆਪਣੀ ਰੱਖਿਆ ਤੇ ਦੂਜੇ ਦੀ ਰੱਖਿਆ ਵਾਸਤੇ ਸਤਿਗੁਰੂ ਸਾਹਿਬ ਨੇ ਸਾਨੂੰ ਇਹ ਸ਼ਸਤਰ ਬਖਸ਼ੇ। ਠੀਕ ਹੈ ਬੇਟਾ ਜੀ, ਜਿੱਦਾਂ ਗੁਰਬਾਣੀ ਨਾਲ ਜੁੜਨਾ ਹੈ, ਉੱਦਾਂ ਹੀ ਅਸੀਂ ਸ਼ਸਤਰ ਵਿੱਦਿਆ ਨਾਲ, ਸ਼ਸਤਰਾਂ ਨਾਲ ਵੀ ਜੁੜਨਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਨੇ ਸ਼ਸਤਰ ਦੇਖਣੇ ਨੇ ਤੇ ਤੁਸੀਂ ਸ਼ਸਤਰ ਆਪ ਅੱਗੇ ਹੋ ਕੇ।